ਦੇਸਾਂ ਦਾ ਰਾਜਾ ਮੇਰੇ ਬਾਬਲ ਦਾ ਪਿਆਰਾ, ਦੇਸਾਂ ਦਾ ਰਾਜਾ ਮੇਰੇ ਬਾਬਲ ਦਾ ਪਿਆਰਾ, ਅੰਬੜੀ ਦੇ ਦਿਲ ਦਾ ਸਹਾਰਾ, ਨੀ ਵੀਰ ਮੇਰਾ ਘੋੜੀ ਚੜਿਆ। ਨੀ ਸਈਓ, ਨੀ ਵੀਰ ਮੇਰਾ ਘੋੜੀ ਚੜਿਆ। ਸੋਨੇ ਦੀਆਂ ਤਾਰਾਂ ਦਾ ਸਿਹਰਾ ਜਦੋਂ ਲਾਇਆ, ਵੀਰ ਮੇਰੇ ਦਾ ਹੋਇਆ ਰੂਪ ਦੂਣ ਸਵਾਇਆ। ਚੱਲਿਆ ਨਾ ਜਾਵੇ ਲਿਸ਼ਕਾਰਾ, ਨੀ ਵੀਰ ਮੇਰਾ ਘੋੜੀ ਚੜਿਆ। ਨੀ ਸਈਓ, ਨੀ ਵੀਰ ਮੇਰਾ ਘੋੜੀ ਚੜਿਆ। ਨੱਚ ਨੱਚ ਅੱਜ ਮੇਰਾ ਦਿਲ ਨਹੀਂਓ ਰੱਜਦਾ, ਤੱਕ ਤੱਕ ਆਸਾਂ ਸਈਓ ਦਿਨ ਆਇਆ ਚੱਜ ਦਾ। ਚਮਕ ਕਰੇ ਮੇਰਾ ਸਾਇਆ, ਨੀ ਵੀਰ ਮੇਰਾ ਘੋੜੀ ਚੜਿਆ। ਨੀ ਸਈਓ, ਨੀ ਵੀਰ ਮੇਰਾ ਘੋੜੀ ਚੜਿਆ। ਰਾਹ ਦੇ ਵਿੱਚ ਖੜੀ ਤੇਰੇ ਬਾਬਲ ਦੀ ਜਾਈ, ਦੇ ਜਾਵੇ ਦੇ ਜਾ ਵੀਰਾ ਤੂੰ ਵਾਂਗ ਫੜਾਈ। ਵਸਦਾ ਰਹੇ ਤੇਰਾ ਦੁਆਰਾ, ਵੇ ਵੀਰ ਮੇਰਾ ਘੋੜੀ ਚੜਿਆ। ਨੀ ਸਈਓ, ਨੀ ਵੀਰ ਮੇਰਾ ਘੋੜੀ ਚੜਿਆ।